ਅੱਜ ਆ ਰਹੇ ਨੇ ਸਾਡੇ ਘਰੇ ਪ੍ਰਾਹੁਣੇ ਤੇ ਅਸੀਂ ਕੀ ਕੀ ਬਣਾਇਆ ਤੇ ਕੀ ਕੀਤਾ ਤੇ ਉਹਦੇ ਬਾਰੇ ਅਸੀਂ ਵੀਡੀਓ ਬਣਾ ਰਹੇ ਹਾਂ। ਤੇ ਜੇ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਨਵੇਂ ਹੋ ਤੇ ਸ਼ੇਅਰ ਵੀ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾ ਨਾ ਜਾਣਾ ਜੀ। ਹੁਣ ਮੈਂ ਲੱਗੀ ਹਾਂ ਕੁਝ ਚੀਜ਼ ਵਧੀਆ ਬਣਾਉਣ ਵਾਸਤੇ। ਪਹਿਲੇ ਮੈਂ ਬਣਾ ਲਾਂ ਜਿਹੜੀ ਚੀਜ਼ ਮੈਂ ਉਹਨਾਂ ਦੇ ਆਉਣ ਤੇ ਉਹਨਾਂ ਨੂੰ ਚਾਹ ਦੇ ਨਾਲ ਦੇਣੀ ਹੈ, ਉਹਦੇ ਬਾਅਦ ਬਣਾਵਾਂਗੇ ਆਪਾਂ ਸਬਜ਼ੀ। ਠੀਕ ਹੈ ਜੀ, ਰੈਡੀ ਕਰਦੇ ਹਾਂ। ਮੈਂ ਬਣਾਉਣਾ ਸੀ ਪ੍ਰਾਹੁਣਿਆਂ ਵਾਸਤੇ ਅੱਜ ਸ਼ਾਹੀ ਪਨੀਰ ਤੇ ਬਟ ਸ਼ਾਹੀ ਪਨੀਰ ਵਾਸਤੇ ਮਿਰਚ ਮਸਾਲੇ ਜੋ ਹੈ ਘਰੇ ਖਤਮ ਹੋਏ ਪਏ ਨੇ। ਹੁਣ ਤੇ ਮੈਨੂੰ ਯਾਦ ਆਇਆ ਜਿਹੜੀ ਸਬਜ਼ੀ ਵਾਸਤੇ ਮੈਨੂੰ ਚੀਜ਼ਾਂ ਚਾਹੀਦੀਆਂ, ਮਿਰਚ ਮਸਾਲੇ ਚਾਹੀਦੇ, ਉਹ ਘਰੇ ਹੈ ਨਹੀਂ। ਹੁਣ ਮੈਨੂੰ ਜਾਣਾ ਪੈਣਾ ਆਪਣੇ ਪਿੰਡ ਦੇ ਸ਼ਹਿਰ ਸਮਾਨ ਖਰੀਦਣ ਵਾਸਤੇ। ਹੁਣ ਆਪਣੇ ਸਰਦਾਰ ਜੀ ਨੂੰ ਕਹਿਣ ਲੱਗੀ ਹਾਂ ਕਿ ਚੱਲੀਏ ਖਰੀਦ ਕੇ ਲੈ ਕੇ ਆਈਏ। ਅਸੀਂ ਚੱਲੇ ਹਾਂ ਆਪਣੇ ਪਿੰਡ ਦੇ ਸ਼ਹਿਰ ਸਮਾਨ ਲੈਣ ਵਾਸਤੇ, ਬਹਿ ਗਏ ਅਸੀਂ ਬਾਈਕ 'ਤੇ। ਤੇ ਹੁਣ ਅਸੀਂ ਪਹੁੰਚ ਗਏ ਜੀ ਆਪਣੇ ਸ਼ਹਿਰ, ਆਪਣੇ ਸ਼ਹਿਰ ਦੀ ਦੁਕਾਨ ਤੇ। ਦੁਕਾਨ ਤੋਂ ਹੁਣ ਆਪਾਂ ਲਵਾਂਗੇ ਮਿਰਚ ਮਸਾਲੇ। ਹੋਰ ਰਹਿਮ ਨੇ ਤੇ ਆਈ ਹੈ ਤੇ ਹੁਣ ਰਹਿਮ ਕੁਛ ਨਾ ਕੁਛ ਲੈ ਕੇ ਹੀ ਜਾਊਗੀ, ਐਵੇਂ ਨਹੀਂ ਜਾਊਗੀ। ਵੰਨ ਸਵੰਨੀਆਂ ਚੀਜ਼ਾਂ ਨੇ ਖਰੀਦਣੀਆਂ ਖਰੀਦਣੀਆਂ। ਹਾਂਜੀ, ਓਕੇ, ਆ ਲੈ ਲੈਣੇ ਲੈਣੇ ਹੈ। ਉਹ ਡੋਨਟ ਵੀ ਹੈਗੇ ਨੇ, ਉਹ ਡੋਨਟ
ਕਿੱਥੇ ਆ?
ਹਾਂ, ਕੀ ਬਈ ਆ ਸਾਰੀ ਲੈਣੀ ਹੈ? ਚਲੋ ਠੀਕ ਹੈ, ਲੈ ਲਓ, ਆ ਜਾਓ। ਬਸ ਹੁਣ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੈ ਉਹ ਸਾਨੂੰ ਮਿਲ ਜੇ। ਦੇਖ ਲਓ ਜੀ ਕਿੰਨੇ ਸਾਰੇ ਗਿਫਟ ਆਏ ਹੋਏ ਹੈ ਰਾਖੀ ਸਪੈਸ਼ਲ, ਬਹੁਤ ਸਾਰੀ ਵੈਰਾਈਟੀ ਆਈ ਹੋਈ ਹੈ। ਬਸ ਹੋ ਗਿਆ ਤੁਹਾਡਾ? ਆ ਹਾਏ ਲਾਲੀਪੌਪ। ਘਰੇ ਆਂਦੇ ਪੈ ਗਈ ਹੈ ਲੜਾਈ ਕਿਉਂਕਿ ਰਹਿਮ ਲੈ ਕੇ ਆਈ ਹੈ ਲੋਲੀਪੌਪ। ਇਹਦੇ ਵਿੱਚ ਨਾ ਪੁੱਤੂ ਹੈ ਚਿੰਗਮ, ਚਿੰਗਮ ਵਾਲੀ ਇੱਕ ਕੈਂਡੀ ਹੈ।
ਚਿੰਗਮ ਵੀ ਆ, ਪੈਨ ਵੀ ਆ। ਓ ਰਮੂ ਵੀਰ ਨੇ ਤੇਰਾ ਪੈਨ ਲੈ ਲਿਆ।
ਆ ਲਓ ਆ ਲਓ, ਆਵੇ ਮੈਂ ਤੇਰੇ ਵਾਸਤੇ ਕੀ ਲੈ ਕੇ ਲੜ ਲੜੋ ਨਾ, ਦਫਾ ਹੋਣਿਓ। ਇੱਧਰ ਦੇਖੋ, ਆ ਮੈਂ ਕੀ ਲੈ ਕੇ ਆਈ ਤੇਰੇ ਵਾਸਤੇ, ਇੱਕ ਮਾਜ਼ਾ ਲੈ ਕੇ ਆਈ ਹਾਂ। ਅਰੇ ਸੁਣ ਤੇ ਲਾ,
ਇੱਧਰ ਆ ਜਾ ਵੀਰ, ਰੋਇਆ ਨਾ ਮਰਿਆ ਕਰ।
ਆ ਵੇਖ ਵੀਰ, ਹੁਣ ਇੱਕ ਚੀਜ਼ ਤੇ ਵਿਖਾਈ ਨਹੀਂ ਮੈਂ ਤੈਨੂੰ।
ਮੈਨੂੰ ਮੈਨੂੰ ਮੈਨੂੰ
ਸਾਰੇ ਜਣੇ ਲੜੋ ਨਾ, ਲੜਾਈ ਨਾ ਕਰੋ, ਰਲ ਮੇਰੀ ਗੱਲ ਸੁਣੋ, ਰਲ ਮਿਲ ਕੇ ਖਾ ਲਓ। ਆਏ ਵੀਰ ਤੇ ਬਾਹਰ ਭੱਜ ਗਿਆ। ਵੀਰੂ ਸ਼ੇਅਰ ਕਰਕੇ ਖਾ ਲਓ ਪੁੱਤੂ ਪਲੀਜ਼। ਇੱਕ ਕੈਂਡੀ ਦੀ ਡੱਬੀ ਨੇ ਲੜਾਈ ਪਾਤੀ ਹੈ। ਚਲੋ ਵੀ ਫ੍ਰਿਜ 'ਚ ਰੱਖ ਲਓ ਹੁਣ ਸਾਰਾ ਕੁਝ।
ਫਿਰ ਕਿਹੜਾ ਗਾਂ ਤੋਂ ਪੁੱਛ ਨਹੀਂ
ਬਈ ਜਿਹੜਾ ਸਮਾਨ ਮੈਂ ਆਪਦੀ ਮਿਰਚ ਮਸਾਲੇ ਲੈ ਕੇ ਆਣੇ ਸੀ
ਜੈ।
ਵੀ ਮੈਂ ਤੇ ਆਪਦੇ ਮਿਰਚ ਮਸਾਲੇ ਲੈਣ ਗਈ ਸੀ ਕਿਉਂਕਿ ਮੈਂ ਬਣਾਣੀ ਹੈ ਸਬਜ਼ੀ।
ਲੈ ਦੇ ਨਾ, ਲੈ ਦੇ ਰਿਓ।
ਉਹ ਬੱਚਿਓ, ਰੌਲਾ ਘੱਟ ਪਾ ਲਓ।
ਮੇਰੇ ਕੋ ਤਾਂ ਜੈ ਮਿਲ ਗਈ।
ਜਿਹੜੀ ਜ਼ਰੂਰੀ ਚੀਜ਼ ਸੀ, ਉਹਦੇ ਵਾਸਤੇ ਮੈਂ ਗਈ ਸੀ ਬਈ ਘਰੋਂ।
ਵੀ ਨਾ ਲਿਖਿਆ ਨਾ ਦੋ ਪੰਦੇ ਲੈ
ਅਰੇ ਇੱਕ ਜੋਤ ਦਾ, ਸੇਵਕ ਦਾ, ਸਾਰਿਆਂ ਦੇ ਇੱਕ ਇੱਕ ਤੇ ਪੰਜ ਪੈਕੇਟ ਹੈ। ਚਲੋ, ਸਾਰੇ ਜਣੇ ਰਲ ਮਿਲ ਕੇ ਖਾ ਲਓ।
ਵਾਸਤੇ ਵੀ ਆ।
ਹਾਂ ਹਾਂ, ਸਾਰੇ ਜਣਿਆਂ ਵਾਸਤੇ। ਚਲੋ, ਅੱਜ ਆਣਾ ਸੀਗਾ ਘਰੇ ਨਨਾਣ ਨੇ ਤੇ ਉਹਨੂੰ ਮੈਂ ਫੋਨ ਕਰਕੇ ਪੁੱਛਿਆ ਸਵੇਰੇ ਕਿ ਕਦੋਂ ਆਉਣਾ ਹੈ, ਤੇ ਉਹ ਕਹਿੰਦੇ ਪਏ ਸੀ ਕਿ ਅਸੀਂ ਸ਼ਾਮ ਨੂੰ ਆਵਾਂਗੇ ਕੋਈ ਛੇ ਸੱਤ ਵਜੇ। ਤੇ ਹੁਣ ਫੋਨ ਆ ਗਿਆ ਬਈ ਹੁਣ ਅਸੀਂ ਮੈਨੂੰ ਆ ਕੇ ਲੈ ਜਾਓ, ਕਿਉਂਕਿ ਜਿਹਦੇ ਉਹਨਾਂ ਦੇ ਘਰ ਵਾਲੇ ਹੈਗੇ ਆ, ਹਸਬੈਂਡ, ਤੇ ਉਹ ਗਏ ਹੋਏ ਕੰਮ ਤੇ, ਉਹਨਾਂ ਨੂੰ ਹੋ ਜਾਣੇ ਸਾਢੇ ਦਸ ਰਾਤ ਦੇ। ਤੇ ਉਹ ਕਹਿੰਦੀ ਸੀ ਕਿ ਹੁਣ ਆਪਦੇ ਵੀਰੇ ਨੂੰ ਬਈ ਕਹੋ ਲੈ ਜਾਣ, ਤੇ ਹੁਣ ਗਏ ਆ ਬਈ ਲੈਣ, ਇਹਨਾਂ ਦੀ ਭੂਆ ਜੀ ਨੂੰ ਲੈਣ, ਹੈ ਨਾ? ਹੂੰ ਤੇ ਤੂੰ ਟਿਊਸ਼ਨ ਨਹੀਂ ਜਾ ਰਹੀ, ਤੂੰ ਮੇਰੇ ਕੋਲ ਕਿਵੇਂ ਬੈਠਾ ਹੈ?
ਕਚੀ ਕਚੀ।
ਹੈਂ, ਕਿੱਡੇ ਗੰਦੇ, ਲੇਟ ਹੋ ਜਾਓਗੇ। ਤੇ ਹੁਣ ਉਹ ਲੈਣ ਗਏ ਆ।
ਮੰਮੀ, ਮੰਮੀ, ਗਗੀ ਓਏ ਲਾਨੀ ਪੁਈ ਨੂੰ ਕਹਿ ਦੇ ਵੀ ਨਾ ਸਾਡੀ ਛੇਤੀ ਛੁੱਟੀ ਕਰ ਦਵੇ।
ਚਲੋ ਠੀਕ ਹੈ, ਟਿਊਸ਼ਨ ਜਾਓ, ਫਿਰ ਮੈਂ ਮੈਡਮ ਨੂੰ ਕਹਿੰਨੀ ਤੁਹਾਡੀ ਨੂੰ ਫੋਨ ਕਰਕੇ ਕਿ ਛੇਤੀ ਛੁੱਟੀ ਕਰ ਦੇਗੀ। ਠੀਕ ਹੈ, ਚਲੋ।
ਉਹ ਮੇਰੀਆਂ ਕਾਪੀਆਂ ਡਿੱਗੀ ਜਾਂਦੀਆਂ ਜੋ।
ਸਾਡੇ ਪ੍ਰਾਹੁਣੇ ਜੋ ਹੈ, ਸਾਡੇ ਪ੍ਰਾਹੁਣੇ ਜੋ ਹੈ ਉਹ ਆ ਚੁੱਕੇ ਨੇ, ਨਨਾਣ ਹੈ ਉਹ ਆ ਗਈ ਹੈ, ਤੇ ਹੁਣ ਆਪਾਂ ਤਿਆਰ ਕਰਦੇ ਪਏ ਉਹਨਾਂ ਦੀ ਚਾਹ ਪਾਣੀ ਵਾਸਤੇ। ਲਓ ਜੀ, ਰੈਡੀ ਹੋ ਚੁੱਕੀ ਹੈ। ਸਨੈਕਸ ਬਣਾਏ ਹੈ ਆਲੂ ਦੇ, ਤੇ ਤੇਲ ਇੱਥੇ ਗਰਮ ਹੋ ਰਿਹਾ ਹੈ। ਫਿਰ ਬਸ ਆਪਾਂ ਇਹਨਾਂ ਨੂੰ ਤਲਾਂਗੇ ਤੇ ਠੰਡੇ ਚਾਹ ਪਾਣੀ ਨਾਲ ਆਪਾਂ ਇਹਨਾਂ ਨੂੰ ਸਰਵ। ਫਟਾਫਟ ਮੈਂ ਰੈਡੀ ਕਰ ਲਏ ਨੇ ਆਲੂ ਦੇ ਸਨੈਕਸ, ਵੇਖੋ ਕਿੰਨੇ ਪਿਆਰੇ ਬਣੇ ਨੇ। ਫਟਾਫਟ ਰੈਡੀ ਹੋਣ ਵਾਲੀ ਇਹ ਰੈਸਿਪੀ ਅਗਰ ਤੁਹਾਨੂੰ ਪਸੰਦ ਆ ਜਾਏ ਤੇ ਮੇਰਾ ਦੂਸਰਾ ਚੈਨਲ ਹੈ ਪ੍ਰੀਤਮਾ ਕਿਚਨ, ਉੱਤੇ ਤੁਸੀਂ ਪੂਰੀ ਰੈਸਿਪੀ ਚੈੱਕ ਕਰ ਸਕਦੇ ਹੋ। ਹੁਣ ਆਪਾਂ ਪ੍ਰਾਹੁਣਿਆਂ ਵਾਸਤੇ, ਗੈਸਟ ਵਾਸਤੇ ਸਾਰੀ ਚੀਜ਼ਾਂ ਖਾਣ ਪੀਣ ਨੂੰ ਰੈਡੀ ਕਰ ਲਈਆਂ ਜੀ। ਆ ਵੇਖ ਲਓ, ਤੇ ਹੁਣ ਖਾਣ ਪੀਣ ਲੱਗੇ ਹੋਏ ਨੇ ਆਰਾਮ ਨਾਲ। ਤੇ ਹੁਣ ਇੱਧਰ ਮੇਰੀ ਬਣ ਰਹੀ ਹੈ ਪਨੀਰ ਦੀ ਸਬਜ਼ੀ। ਮੈਂ ਸ਼ਾਹੀ ਪਨੀਰ ਬਣਾਇਆ ਸੀ।
ਨਹੀਂ ਆਂਦੀ, ਉਹ ਸੌਂਦੇ ਪਏ ਆ ਤੇ ਮੈਂ ਨਾ ਮਛਰਾਂ। ਓਏ ਨੀ ਘਰ ਨਾਲ ਇੱਕ ਮੈਜਿਕ ਵੀ ਹੋ ਜਾਂਦਾ ਈ ਉਠਾਵਾ ਕਰਕੇ।
ਇਹ ਨਵਾਂ ਰਿਵਾਜ ਹੈ, ਟਿੱਕੇ ਤੋਂ ਬਿਨਾਂ ਰੱਖੜੀ ਨਹੀਂ ਬੰਨੀ ਦੀ। ਚਲੋ, ਹੂੰ ਬਣ ਗਏ ਪੰਡਿਤ ਜੀ।
ਹੋ ਗਿਆ।
ਹੁਣ ਬਰਫੀ ਇਹਨਾਂ ਨੂੰ ਪੁੱਛ ਲਓ ਕਿਹੜੀ ਪਸੰਦ ਦੀ, ਕਿਹੜੀ ਖਾਣੀ ਹੈ।
ਬਸ ਥੋੜੀ ਜੀ।
ਆਪਣੀ ਵਾਰੀ ਵੀ ਆਉਣ ਵਾਲੀ। ਹੂੰ ਹੋ ਗਿਆ।
ਚਲੋ,
ਚਲੋ ਹੁਣ ਸਾਡੀ ਵਾਰੀ ਆ।
ਇਹ ਦੇਖਾ, ਉਹ ਫੋਟੋ ਫੋਟੋ ਤਾਂ ਬਣਾਓ।
ਗਾੜੀ ਰੁਕ ਜਾ ਮੇਰੇ ਗਈ।
ਹੂੰ ਠੀਕ ਹੈ, ਠੀਕ ਹੈ।
ਹੋ ਗਿਆ, ਹੋ ਗਿਆ। ਬਸ ਕਰ। ਕੰਮ ਠੀਕ ਹੈ। ਜਲਦੀ।
ਬੰਨ।
ਹਾਂ,
ਸੋਹਣੀ ਰੱਖੜੀ ਮੇਰੇ ਪੁੱਤ ਦੀ।
ਸੋਹਣੀ ਹੈ ਕਮ ਰਹਿਮ।
ਕਿੱਡੀ ਕਾਹਲੀ।
ਚੱਲ।
ਇਹ ਹੁਣ ਉਹਨੇ ਕਾਹਲੀ।
ਦਿਖਾ।
ਉਹਨਾਂ ਅੱਗੇ ਬੰਨੀ ਦਾ ਚੱਲ। ਓਏ ਅਗਲੇ ਬੰਨੇ ਤੇ ਗੁੱਟ ਦੇ ਕਮਲੀਏ। ਹਾਂ।
ਚੱਲ ਉਹਦੀ ਰੱਖੜੀ ਤੇ ਹੱਥ ਲਾ, ਫਿਰ ਦਿਖਾਓ।
ਚਲੋ।
ਚੱਲ ਪੈਸੇ ਦੇ ਸੇਵਕ।
ਲੈ।
ਰੁਕਲਾ।
ਹੁਣ ਫੋਟੋ ਖਿੱਚ ਲੈਣ ਦੇ ਮੈਨੂੰ। ਖਾ ਯਾਰ, ਕੀ ਕਰਦੇ? ਚੱਲ।
ਚੱਲ ਦੇ ਫਿਰ।
ਚੱਲ ਵੀਰ, ਤੂੰ ਵੀ ਸੋ ਗਏ ਵੀਰ ਦੇ ਨਹੀਂ ਬਣਵਾ ਤੂੰ ਵੀ।
ਚਲਾ ਵੀਰੂ। ਵੀਰੂ, ਚਾਲ ਤੇਰੀ ਵਾਰੀ ਆ। ਸੇ ਪਹਿਲਾਂ ਤੇਰੀ ਆਈਸਕ੍ਰੀਮ ਯਾਰ।
ਚੱਲ ਓਏ, ਧਿਆਨ ਨਾਲ ਪੁੱਤ, ਸੱਟ ਲੱਗ ਜਾਣੀ ਸੀ।
ਆ ਲੈ, ਇਹ ਕੀ ਸੀ?
ਉਹ ਬਾਹਰ ਉਹ ਕੀ ਆਂਦੀ, ਬੰਨ ਲਈ ਰੱਖੜੀ ਪੁੱਛਦੀ ਸੀ।
ਚੱਲ।
ਰੱਖੜੀ ਬੰਨਣੀ ਉਹਨੂੰ, ਮੈਂ ਤਾਂ ਆਪ ਹੀ ਗੁੱਸਾ ਕਰ ਜੂ ਰੱਖੜੀ।
ਦਿਖਾ, ਚੱਲ।
ਚੱਲ ਕਰ ਵੀ ਤਾਂ ਹੱਥ।
ਐ ਮੋੜ। ਪਾਪਾ ਮੈਂ
ਪਾਪਾ।
ਹੈਂ, ਆ ਬੰਨਣੀ ਤੂੰ।
ਪਾਪਾ।
ਵੀਰ ਆਪ ਦੱਸ ਦੇ, ਮੈਨੂੰ ਟਿੱਕਾ ਨਹੀਂ ਲਾਇਆ।
ਪਾਪਾ ਵੀਰੂ ਦੀ। ਟਿੱਕਾ ਲਾਇਆ ਨਹੀਂ, ਪਹਿਲਾਂ ਹੀ ਬਣੀ।
ਪਾਪਾ, ਚੱਲ ਬਣਾ ਲਾ ਜੋਤ।
ਮੈਂ ਨੀ ਮੰਨੀ ਆ ਮੰਨੀ ਮੈਂ।
ਹਾਂ ਹਾਂ, ਛਾਰੀਆਂ ਛਾਰੀਆਂ।
ਕਿਹੜੀ ਆ ਬੰਨਣੀ ਯਾ? ਤੇਰਾ ਹੱਥ ਛੋਟਾ ਪੁੱਤੂ।
ਨਹੀਂ
ਚਲੋ ਚਲੋ।
ਹਾਂ ਲੈ, ਛੋਟਾ ਹੱਥ ਤੇਰਾ।
ਨਹੀਂ ਨਹੀਂ ਆ ਵਹੀ।
ਹੈਂ?
ਤੋੜ ਨਾ ਦਵੀਂ, ਪਾਸੇ ਕਰ ਸਹੀ ਚੱਲ ਬਸ।
ਹੱਸੀ ਜਾਂਦੇ, ਹੱਸੀ ਜਾਂਦੇ। ਮਾਮਲਾ
ਇਹ ਜਾਗਦੀ ਨਹੀਂ ਹੁੰਦੀ ਪੁੱਤੂ।
ਆ ਮੇਰੀ ਸਾਈ ਹੈ, ਆ ਵੀਰੂ ਦੀ ਨਹੀਂ ਹੈ।
ਨਾ।
ਬਸ
ਪਾਪਾ ਇੱਥੇ ਵੀ ਵੰਡ ਕਰ ਲੋ ਨਾ ਹੱਥ।
ਖੋਲਿਓ।
ਇੱਕੋ ਸਾਈਡ ਬੰਨ ਕਮਲੀਏ।
ਇੱਕੋ ਸਾਈਡ।
ਨਹੀਂ ਯਾਰ, ਨਹੀਂ ਉਧਰ ਹੀ ਹੈ।
ਹਾਂ, ਐਵੇਂ ਬੰਨ ਦੇ।
सिस्टर, ऐसे करो सिस्टर।
ਨਾ ਜੋਤ।
नहीं, सिस्टर आएगी, हम थप्पड़ मारेंगे।
ਜੋਤ ਲੈ ਰਹੀ ਵਿੱਚ ਪੰਗੇ।
ओहो, ਹੋ ਗਿਆ।
ਇਹ ਕੀ ਸੀ ਹੈ? ਚੱਲ ਵੀਰ, ਦਿਖਾ ਇੱਕ ਰੱਖੜੀ ਵਿਖਾ ਇੱਕ।
ਇਹ ਹੁਣ ਕੀ ਕਰਨੀ ਨਿਆਣੇ ਜਾਈ ਨੇ।
ਪਿਆਰ ਨਾਲ ਦਿਖਾ ਵੀ ਰੱਖੜੀ।
ਵੀਰ ਤਾਂ ਮੂੰਹ ਕਰ।
ਆਏਗਾ।
ਥੋੜੇ ਮੂੰਹ।
ਵੀਰ ਕਹਿੰਦਾ ਛੇਤੀ ਛੇਤੀ ਮੂੰਹ 'ਚ ਸਾਰੀ ਪਾ ਦੇ।
ਚੱਲ ਬਸ।
ਅੱਗੇ ਭਾਵੇਂ ਕਦੀ ਖਾਧੀ ਨਾ ਹੋਵੇ ਬਰਫੀ।
ਓਵੇ।
ਅਵੇ ਕੀ ਪੈਰਾਂ 'ਚ ਰੱਖੜੀ ਬੰਨਣ।
ਜਾਣ ਕੇ ਹੀ ਹੁਣ ਕਿਵੇਂ।
ਹਾਏ ਹਾਏ, ਲੜਾਈ ਹੋ ਗਈ।
ਉਹ ਦੇ ਦੇ ਵੀਰ ਨੂੰ।
ਉਹ ਤੇਰੀ ਫੈਟ ਤੇ ਫੈਟ
ਚੱਲ ਜੋਤ ਦੇ ਦੇ ਇਹਨੂੰ ਪੁੱਤ, ਤੈਨੂੰ ਮੈਂ ਉਹ ਧਾਗਾ ਦੇਣਾ ਬੰਨਣ ਨੂੰ ਵਧੀਆ ਦੇ ਦੇ ਸਰ।
ਮੇਰਾ ਮੂੰਹ ਤਾਂ ਤੂੰ ਮਿੱਠਾ ਕਰ ਲੈ।
ਇੱਕ ਵਾਰੀ ਬੰਨ ਤੇ ਜੋਤ, ਇੱਕ ਵਾਰੀ ਫੇਰ ਬੰਨ ਆਪਦੇ ਹੱਥ ਤੇ ਤੇ ਬੰਨ ਕੇ ਵੇਖ ਲੈਣ ਦੋ।
ਤੂੰ ਆ ਬੰਨ ਲੈ। ਆਓ ਬੰਨ ਦੇ। ਹੁਣ ਬੰਨੀ ਤੇ ਗਈ ਸੀ।
ਇੱਕ ਮਿੰਟ ਰੁਕ ਜਾ, ਫੋਟੋ ਖਿੱਚ ਲੈਣ ਦੇ ਮੈਨੂੰ।
ਮੈਂ ਤੈਨੂੰ ਕਹਿ ਦੇਣਾ ਦੋ ਲੈ ਲਾ ਤਿੰਨ, ਤੂੰ ਉਹਨਾਂ
ਹਾਂ।
ਯਾਰ ਮੈਨੂੰ ਵੀ ਇਹ ਸੀਗਾ ਕਿ ਚੱਲ ਛੋਟੀ
ਗਲਤੀ ਕੀਤੀ ਐ।
ਨਾ ਨਹੀਂ ਮਿਲਣੀ ਹੁਣ, ਮੇਰੀ ਹੈ।
ਬਣਵਾਉਣਾ ਹੀ।
ਰੁਕ ਜਾ, ਐਵੇਂ ਕਰ, ਐਵੇਂ। ਹਾਂ, ਵੈਰੀ ਗੁੱਡ।
ਹਮ।
ਵਿਚਾਲੇ ਜੇ ਬੰਨੀ ਨਾ, ਨਾਲੇ ਵਿਚਾਲਾ ਜਿਹਾ ਧਾਗਾ ਕਰਕੇ।
ਮੈਨੂੰ ਆ ਦੇ ਦੇ ਮੰਮੀ, ਸ਼ਗਨ ਵਾਲਾ
ਇੱਥੇ।
ਇੱਕ ਮਿੰਟ, ਨਹੀਂ ਨਾ ਇਹ
ਲਿਫਾਫਾ।
ਚਲੋ।
ਮੰਮੀ, इसमें ਮੇਰਾ ਸ਼ਗਨ ਚੱਲੇਗਾ।
ਇਸ ਤਰ੍ਹਾਂ ਹੁਣ ਕਰ ਆ ਗੰਢ ਵਿਚਾਲੇ ਦੇਵੇਂ, ਵਿਚਾਲੇ ਸੈਂਟਰ ਜੇ ਚ।
ਕੀ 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 ਕੀ
ਇੱਥੇ ਹੀ।
ਹਾਂ, ਥੋੜਾ ਪਾਸੇ ਢਿੱਲਾ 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 ਰੱਖ ਥੋੜਾ, ਢਿੱਲਾ ਕਰ ਥੋੜਾ।
ਮੇਰਾ ਸ਼ਗਨ ਵਾਲਾ ਲਿਫਾਫਾ।
ਬਸ।
ਇਹ ਰੱਖਣੇ ਆ ਸੰਭਾਲ ਕੇ, ਬਾਬੇ ਨੇ ਗਵਾ ਦਿਆ ਜੀ।
ਆ ਮੈਂ ਲੈ ਲੱਗੀ।
ਬਸ ਕੱਸ ਦੇ ਨੂੰ।
ਕਦੀ ਉਧਰ ਕਹਿੰਦੀ, ਕਦੀ ਇੱਧਰ।
ਬਸ ਬਸ ਠੀਕ ਹੈ।
ਚੁੱਪ।
ਉਹਨੂੰ ਪਸੰਦ ਨਹੀਂ ਆ ਰਿਹਾ, ਕਿੱਧਰ ਬਣਵਾ ਰਹੀ ਹੈ।
ਆ ਓਏ ਓਏ ਓਏ, ਇੱਧਰ ਬੰਨ।
ਆ ਕੱਸੀ ਕੋ ਢਿੱਲੀ ਰਹਿ ਗਈ ਮਾੜੀ, ਕੱਸ ਇਹ ਇਤਨੇ ਗੰਢ ਕੱਸ ਦੇ।
ਹਾਂ, ਕਿਉਂਕਿ ਇੱਧਰਲੇ ਹੱਥ
ਬਸ ਬਸ ਬਸ।
ਫਿਰ ਕੱਸੀ ਗਈ ਏ।
ਛੇ।
ਕੋਈ ਹਿਲਦੀ ਆ।
ਤੂੰ ਬੰਦੀ ਸਾਰੇ ਥੱਲੇ ਕਰ। ਆ ਡਿੱਗ ਪੈਂਦੀ ਹੈ ਆਪਕੀ ਰਾਖੀ ਤਾਂ।
ਬਸ ਠੀਕ।
ਆ ਕਰ ਮੈਂ ਬੰਨਾ ਛੱਡ ਦੋ ਤੁਸੀਂ ਸਾਰੇ ਜਾਣੇ।
ਇਹਦੇ ਉੱਤੇ ਬੰਦ ਹੋ ਵੀਰ ਦੇ ਹੱਥ ਤੇ।
ਚੱਲ ਭੂਆ ਬੰਨੇ, ਭੂਆ ਨੂੰ
ਇੱਧਰ ਬੰਦ ਹੋ, ਇੱਧਰ।
ਆ ਤੂੰ ਬਣਾ ਲੈ।
ਬੰਨ ਲੈਣ ਦੋ।
ਇੱਧਰ ਬੰਨੋ।
ਹੋ ਗਈ ਤਾਂ ਕਿਆ ਬਣਾਉਣਾ ਹੈ?
ਹਾਏ, ਵੀਡੀਓ ਨਾ ਬਣਾਇਓ, ਵੀਡੀਓ ਨਾ ਬਣਾਇਓ।
ਕਿਹਦੀ?
ਮੈਂ ਰੱਖੜੀ ਬੰਨ ਕੇ
ਮੈਂ ਬਣਾ- ਮੈਂ ਬਣਾਉਂਗੀ ਮੈਨੂੰ।
ਹਾਂ, ਤਿੰਨੇ ਤਿੰਨੇ ਚਲੋ।
ਚੱਲ ਆਪਾਂ ਗੰਢ ਵੀ ਬੰਨ ਲੈਂਦੇ ਹੁਣ।
ਹਾਂ,
ਤੂੰ ਕਿਹੜੇ ਬਣਾਉਣਾ? ਆ ਬਣਾ ਲੈ।
ਫੋ ਇੱਧਰ ਮੂੰਹ ਕਰੋ ਗੋਗੀ, ਫੋਟੋ ਖਿੱਚੀਏ। ਚਲੋ ਰੁਕ ਜਾਓ। ਵੀਰੂ ਇੱਧਰ।
ਸਾਹਮਣੇ ਵੇਖ ਲਾ। ਹਾਂ, ਖਾਈ ਬੰਨੇ ਆਏ।
ਰਹਿਣ ਦੇ, ਧਾਗਾ ਨਹੀਂ ਬੰਨਿਆ। ਕਦੋਂ ਬੰਨਿਆ ਧਾਗਾ? ਆ ਬੰਨੀ ਲਿਆ, ਬੰਨ ਆ, ਬੰਨ ਕੇ ਆ ਨੀ ਬੰਨਣਾ। ਚੱਲ ਮੈਂ ਵੇਖ ਇੱਕ ਮਿੰਟ ਵੇਖਦਾ ਦਸ ਮਿੰਟ ਤੱਕ।
ਚਲੋ ਜੀ, ਹੁਣ ਭੂਆ ਭਤੀਜੀ ਬਣਵਾਣ ਰੱਖੜੀਆਂ।
ਗੰਢਾ ਗੰਢ ਬੰਨੀ ਜਾਈ।
ਰੱਖੜੀ ਵੇਖੀ ਕਿਸੇ ਨੇ? ਸੋਹਣੀ ਜੀ, ਕਿੱਡੀ ਸੋਹਣੀ।
ਨਹੀਂ ਬਣੀ। ਨਹੀਂ ਤੂੰ ਗੋਗੀ ਜੀ।
ਹਾਂ, ਆ ਮੇਰੀ ਮੇਰੀ ਤਰਫੋਂ ਆ ਲਓ ਵੀ।
ਸੋਨੇ ਦੀ ਚੈਨ।
ਹੋਇਆ ਚੁੰਨੀ ਦੇ
ਲਓ
ਮੰਮੀ ਉੱਧਰ।
ਵੀਰੂ, ਦੋ ਗਿਫਟ। ਹਾਏ ਹਾਏ, ਗਿਫਟ ਦਿੱਤਾ ਹੀ ਵੀਰ ਨੇ।
ਐ ਵਿਖਾ ਕੇ।
ਸੋਹਣਾ ਹੈ ਨਾ ਬ੍ਰੈਸਲੇਟ ਜੋਤ? ਹੋਰ ਹੋਰ ਕੀ ਲਿਆਇਆ ਹੈ? ਹਾਂ, ਰਬੜ ਬੈਂਡ।
ਮੰਮੀ, ਆ ਰਾਨ ਮੈਂ ਨਾ ਛੱਟੀ ਜਾਂਦੀ ਸੀ ਪੈਸੇ। ਹੋਰ ਮੈਨੂੰ ਜਲਦੀ ਕੱਢਣਾ।
ਆਹ ਡੈਡੀ ਨੂੰ ਫੜਾ। ਹੂੰ
ਲੈ ਤੇਰੇ ਦਾ
ਵੇਖੋ।
ਵੀਰ ਆਪਦੀ ਭੈਣ ਵਾਸਤੇ ਲਿਆਇਆ ਬਈ ਕਿੰਨੇ ਸਾਰੇ ਰਬੜ ਬੈਂਡ, ਬ੍ਰੈਸਲੇਟ।
ਔਰ ਗਲਾਸ ਲਿਆ, ਮੈਂ ਪਾ ਕੇ ਦੇਵਾਂ ਸਾਰਿਆਂ ਨੂੰ। ਜਾਓ, ਗਲਾਸੀਆਂ ਲੈ ਸਟੀਲ ਦੀਆਂ।
ਹਾਂ,
ਬਸ।
ਵਾਧੂ ਖੁਸ਼ ਹੈ? ਚੱਲ।
ਅੱਧੇ ਸਮਾਨ ਲੈ ਯਾਰ, ਇਸ ਨਾਲ ਤੈਨੂੰ ਵੀ ਇੱਕ ਚੀਜ਼ ਵਿਖਾਓ।
ਅਹ, ਇਹ ਗੁੰਡਾ ਹੀ ਸਾਡਾ ਗੁੰਡਾ।
ਜੋਤ, ਮੇਰੇ ਕੋਲ ਇਹਦੇ ਨਾਲ ਦਾ ਕਰੰਚੀ ਆ, ਇਹਦੇ ਨਾਲ ਦਾ ਬ੍ਰੈਸਲੇਟ ਵੀ ਆ।
ਚਲੋ।
ਜੋਤ,
ਕੀ ਆ?
ਕਿੱਥੇ ਕਰ?
ਕਿੰਨੇ ਆ ਪੈਕਟ ਠੰਡਾ ਪੀਣਾ ਕਿਸੇ ਨੇ?
ਹੂੰ ਸੇਮ ਸੇਮ ਹੀ ਲਿੱਤੇ ਸੀ ਦੋਵਾਂ ਦੇ। ਉਹ ਤੇਰੀ, ਇੱਥੇ ਰੱਖੜੀ ਦੀ ਬੰਨਣ ਦੀ ਖੁਸ਼ੀ 'ਚ ਪਾਰਟੀ ਹੋਣ ਲੱਗੀ ਆ ਹੁਣ। ਚਲੋ, ਗਲਾਸ ਤੇ ਵੇ ਕਿੱਡੇ ਵੱਡੇ ਵੱਡੇ ਰੱਖੇ, ਜਿਵੇਂ ਪਾਣੀ ਪੀਣਾ ਹੈ।
ਲਿਫਾਫਾ ਦੇ ਦੇ। ਆਹੋ ਨਾ ਜਿਹੜਾ ਤੇਰੇ ਕੋਲ ਸੀ।
ਹੁਣ ਦੀਵਾਲੀ ਤੇ ਤੁਹਾਨੂੰ ਦਵਾਵਾਂਗੇ ਸੂਟ ਅਸੀਂ, ਠੀਕ ਹੈ ਬੱਚਿਓ?
ਕੌਣ ਹੈ ਬਾਹਰ?
ਨਾਲ ਲੈ ਨਾਲ ਲੈ ਕੇ ਜਾਵਾਂਗੇ, ਜਿਵੇਂ ਦਾ ਪਸੰਦ ਆ ਜੇ ਲੈ ਲੈਣਾ, ਜਿਵੇਂ ਹੁਣ ਤੇਰੀ ਮੰਮੀ ਲੈ ਆਈ ਹੈ।
ਆਇਆ ਕੋਈ।
ਨਾਲ ਚੱਪਲਾਂ ਸਜਾ ਕੇ ਰੱਖੀਆਂ। ਯਾਰ, ਬੱਚਿਆਂ ਨੂੰ ਥੋੜਾ ਪਾ ਕੇ ਦੇਣਾ, ਰੋਟੀ ਖਾਣੀ ਹੈ ਹੁਣੇ।
ਜਾ ਖਾ ਲਓ।
ਮੈਨੂੰ ਕੀ ਹੈ, ਮੈਨੂੰ ਵੀ ਦੇ ਦਿਓ ਘੁੱਟ, ਹੋਰ ਕੀ ਹੈ?
ਬਾਬਾ, ਮੈਨੂੰ ਵੀ ਦੇ।
ਉਹ ਆ ਪੀਓ ਪਹਿਲਾਂ।
ਮੈਨੂੰ ਪੁੱਛ ਕੇ ਚੀਜ਼ ਦੇਣੀ ਐ। ਆਏ ਹਾਏ, ਨੀ ਮੇਰੇ ਰਹਿਮ ਪੁੱਤ ਨੇ ਅੱਜ ਚੋਤ ਲਵਾ ਲਈ ਹੈ ਮੱਥੇ ਤੇ, ਡਿੱਗ ਪਈ ਹੈ।
ਸੇ ਮੈਂ ਗਲਾਸ ਫੜ ਕੇ ਨਹੀਂ ਪੁੱਤ।
ਉਹ ਇਹਨਾਂ ਵਿੱਚੋਂ
ਕੀ ਬਣ ਗਿਆ ਏ?
ਬਾਬਾ।
ਨੈਮੋ, ਫੋਟੋ ਖਿਚਾ ਲਓ ਪੁੱਤ।
ਮੰਮੀ, ਜਾ ਜਾ ਲੈਣ ਦੋ।
ਨੈਮੋ ਪੀਸ਼ ਨਹੀਂ ਖਿਚਾਣੀ। ਰੱਖੜੀਆਂ ਤੇ ਹੋ ਗਈਆਂ ਬਈ, ਰੱਖੜੀਆਂ ਦਾ ਤਿਉਹਾਰ ਮਨਾਇਆ ਗਿਆ ਤੇ ਹੁਣ ਬਣ ਰਹੀਆਂ ਜੀ ਪੂੜੀਆਂ। ਹੁਣ ਖਾ ਲਈ ਆਪਾਂ ਰੋਟੀ। ਪੂੜੀਆਂ ਬਣਾ ਰਹੇ ਹਾਂ, ਨਾਲ ਬਣਾਈ ਸ਼ਾਹੀ ਪਨੀਰ ਦੀ ਸਬਜ਼ੀ। ਲੋ ਜੀ, ਹੁਣ ਰੋਟੀ ਰਾਟੀ ਖਾਵਾਂਗੇ ਫਿਰ। ਇਹ ਕੀ ਹੈ? ਸਵਿਮਿੰਗ, ਇਹ ਸਵਿਮਿੰਗ ਪੂਲ 'ਚ ਘੋੜਾ ਬਣਾਇਆ ਹੈ। ਕਮਲੇ। ਅੱਜ ਰੱਖੜੀ ਸਪੈਸ਼ਲ ਵਲੌਗ ਸੀ ਸਾਡਾ ਤੇ ਬੱਚੇ ਹੁਣ ਕਰ ਰਹੇ ਨੇ ਸਵਿਮਿੰਗ ਪੂਲ 'ਚ ਇੰਜੋਏ। ਤੇ ਹੁਣ ਹੋ ਗਏ ਨੇ ਸ਼ਾਮ ਦੇ ਵੱਜ ਚੁੱਕੇ ਨੇ ਚਾਰ ਤੇ ਹੁਣ ਸਾਡਾ ਹੋ ਗਿਆ ਸ਼ਾਮ ਦਾ ਰੋਟੀ ਪਾਣੀ ਦਾ ਟਾਈਮ। ਇਸੇ ਨਾਲ ਅਸੀਂ ਵਲੌਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਇਸੇ ਨਾਲ ਜੀ ਬਾਏ ਬਾਏ।